ਮੈਂ ਜਿੱਥੇ ਕੰਮ ਕਰਦੀ ਹਾਂ ਜੀ, ਉੱਥੇ ਮੇਰੀ ਪੇਸ਼ੈਂਟ ਜਿਹੜੀ ਮੇਰੇ ਕੋਲ ਹੈਗੀ ਹੈ ਜੀ, ਉਹ ਆਲਮੋਸਟ 89 ਈਅਰ ਦੀ ਹੈ ਜੀ। ਸੋ ਉਹ ਅਮਰੀਕਨ ਮੂਲ ਦੀ ਲੇਡੀ ਹੈ। ਸੋ ਜਦੋਂ ਮੈਂ ਉੱਥੇ ਸਿਮਰਨ ਮੈਂ ਕਰਦੀ ਸੀਗੀ ਜੀ, ਮੈਂ ਆਪਣੀ ਉਹਨਾਂ ਦੀ ਫੈਮਿਲੀ ਤੋਂ ਪਰਮਿਸ਼ਨ ਲੈ ਕੇ ਹੀ ਕਰਦੀ ਸੀਗੀ ਕੰਮ ਦੇ ਦੌਰਾਨ। ਸੋ ਉਹ ਸੁਣਦੀ ਹੁੰਦੀ ਸੀ ਜਦੋਂ ਮੈਂ ਕਰਦੀ ਹੁੰਦੀ ਸੀ ਨਾ ਸਿਮਰਨ, ਤੇ ਜਿਵੇਂ ਜਿਵੇਂ ਉਹ ਸੁਣੀ ਗਈ, ਉਹਦੇ ਬੈਕ ਪੇਨ ਬਹੁਤ ਜ਼ਿਆਦਾ ਹੁੰਦੀ ਸੀ। ਸੋ ਉਹਦੀ ਜਿਹੜੀ ਬੈਕ ਪੇਨ ਉਹ ਹੁਣ ਇਸ ਟਾਈਮ 'ਤੇ ਬਿਲਕੁਲ ਉਹਦੇ ਬੈਕ ਪੇਨ ਨਹੀਂ ਹੋ ਰਹੀ। ਕਦੇ ਵੀ ਉਹਨੇ ਕੋਈ ਮੈਡੀਸਨ ਨਹੀਂ ਲਈ। ਪਹਿਲਾਂ ਉਹ ਐਵਰੀ 3 ਟਾਈਮਸ ਉਹ ਮੈਡੀਸਨ ਲੈਂਦੀ ਸੀ, ਦਰਦ ਉਹਦੇ ਬਹੁਤ ਜ਼ਿਆਦਾ ਹੁੰਦਾ ਸੀਗਾ ਜੀ। ਅਤੇ ਦੂਸਰਾ ਜਿਹੜਾ ਜੀ, ਉਹ ਹੁਣ ਵੋਕਰ ਦੇ ਨਾਲ ਪਹਿਲਾਂ ਤੁਰਦੀ ਸੀ, ਹੁਣ ਘਰ ਦੇ ਵਿੱਚ ਵਿੱਚ ਉਹ ਵਿਦਆਊਟ ਵੋਕਰ ਤੋਂ ਵੀ ਤੁਰ ਲੈਂਦੀ ਆ। ਅਤੇ ਜਿਹੜੀ ਦੂਸਰੀ ਮੇਰੀ ਬਹੁਤ ਹੀ ਖੁਸ਼ੀ ਦੀ ਗੱਲ ਮੈਨੂੰ ਹੋਈ ਜੀ, ਇੱਕ ਦਿਨ ਮੇਰੀ ਪੇਸ਼ੈਂਟ ਨੇ ਮੈਨੂੰ ਪੁੱਛਿਆ ਕਿ ਮੈਨੂੰ ਵੀ ਦੱਸ, ਤੂੰ ਜਿਹੜੀ ਇਹ ਪ੍ਰੇਅਰ ਕਰਦੀ ਆ ਮੈਨੂੰ ਚੰਗੀ ਲੱਗਦੀ ਆ, ਮੈਂ ਸੁਣਦੀ ਆ, ਪਰ ਮੈਨੂੰ ਵੀ ਥੋੜ੍ਹਾ ਸਿਖਾ ਦੇ ਕਿ ਕਿਵੇਂ ਬੋਲਣਾ। ਸੋ ਮੈਂ ਉਹ ਜਿਵੇਂ ਵੀ ਆਪਾਂ ਕਲਾਸ ਦੇ ਵਿੱਚ ਸਾਰੀ ਸੰਗਤ ਨੂੰ ਆਪਾਂ ਸਿਖਾਉਂਦੇ ਹਾਂ, ਮੈਂ ਆਪਣੀ ਪੇਸ਼ੈਂਟ ਨੂੰ ਵੀ ਉਸੇ ਤਰ੍ਹਾਂ ਹੀ ਮੈਂ ਦੱਸਿਆ ਕਿ ਪਹਿਲਾਂ ਤੂੰ ਵਾਹ ਬੋਲਣਾ ਅਤੇ ਫਿਰ ਥੋੜ੍ਹਾ ਜਿਹਾ ਰੁਕ ਕੇ ਫਿਰ ਗੁਰੂ ਬੋਲਣਾ। ਸੋ ਜਿਵੇਂ ਹੀ ਮੈਂ ਉਹਨੂੰ ਦੱਸਿਆ ਜੀ, ਉਸੇ ਤਰ੍ਹਾਂ ਹੀ ਉਸਨੇ ਬੋਲਿਆ। ਹੁਣ ਜਦੋਂ ਵੀ ਮੇਰੀ 15 ਮਿੰਟ ਦੀ ਸਿਮਰਨ ਦੀ ਵਾਰੀ ਹੁੰਦੀ ਆ, ਉਹ ਆਲਵੇਜ਼ 1 ਮਿੰਟ ਵਾਸਤੇ ਸਿਮਰਨ ਉਹ ਮੈਨੂੰ ਕਹਿੰਦੀ ਹੈ ਕਿ ਮੈਂ ਵੀ ਕਰਨਾ ਸਿਮਰਨ। ਸੋ ਰੋਜ਼ ਮੇਰੇ ਨਾਲ ਜਦੋਂ ਮੇਰੀ ਵਾਰੀ ਹੁੰਦੀ ਹੈ ਜੀ, ਉਹ ਸਿਮਰਨ ਕਰਦੀ ਹੈ ਅਤੇ ਮੈਂ ਉਹਦੀ ਵੀਡੀਓ ਵੀ ਰਿਕਾਰਡ ਕੀਤੀ ਹੈ ਸਿਮਰਨ ਕਰਦੀ ਦੀ। ਉਹਨੇ ਆਪਣਾ ਪ੍ਰੈਕਟੀਕਲ ਥੋੜ੍ਹਾ ਜਿਹਾ ਮੈਂ ਉਹਦੀ ਵੀਡੀਓ ਬਣਾਈ ਆ। ਸੋ ਮੈਂ ਬਹੁਤ ਹੀ ਜਲਦੀ ਉਹ ਵੀਡੀਓ ਉਹਨਾਂ ਦੀ ਫੈਮਿਲੀ ਤੋਂ ਪਰਮਿਸ਼ਨ ਲੈ ਕੇ ਮੈਂ ਬਣਾਈ ਆ। ਸੋ ਮੈਂ ਬਹੁਤ ਹੀ ਜਲਦੀ ਉਹਦੀ ਉਹ ਵੀਡੀਓ ਵੀ ਸਿਮਰਨ ਕਰਦੀ ਦੀ ਮੈਂ ਭਾਈ ਸਾਹਿਬ ਜੀ ਹੁਣਾਂ ਨੂੰ ਮੈਂ ਭੇਜਾਂਗੀ, ਪ੍ਰਿੰਸੀਪਲ ਸਾਹਿਬ ਹੁਣਾਂ ਨੂੰ। ਸੋ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਜਦੋਂ ਹੀ ਮੈਂ ਸਿਮਰਨ ਕਰਨ ਲੱਗਦੀ ਹਾਂ, ਉਹ ਵੀ ਮੇਰੇ ਨਾਲ ਹੀ ਕਰਨ ਲੱਗ ਜਾਂਦੀ ਹੈ। ਜੇ ਮੈਂ ਗੱਡੀ 'ਚ ਜਾਂਦੀ ਹਾਂ ਤੇ ਗੱਡੀ 'ਚ ਵੀ ਉਹ ਮੇਰੇ ਨਾਲ ਹੀ ਸਿਮਰਨ ਕਰਦੀ ਆ। ਸੋ ਮੈਨੂੰ ਬਹੁਤ ਕਿ ਆਪਾਂ ਨੂੰ ਤਾਂ ਪਤਾ ਵੀ ਇਹ ਸਾਡੀ ਜਿਹੜੀ ਸਾਡੀ ਇਹ ਪ੍ਰੇਅਰ ਆ ਅਸੀਂ ਕਰਦੇ ਹਾਂ, ਰਾਈਟ, ਉਹ ਕੁਛ ਪਤਾ ਵੀ ਨਹੀਂ ਹੈਗਾ ਇਹਦੇ ਬਾਰੇ। ਸੋ ਬਹੁਤ ਜ਼ਿਆਦਾ ਉਹ ਖੁਸ਼ ਹੁੰਦੀ ਹੈ ਜਦੋਂ ਪ੍ਰੇਅਰ ਕਰਦੀ ਆ। ਸੋ ਮੈਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਹੋਈ ਆ ਕਿ ਮੈਂ ਕਿਸੇ ਨੂੰ ਕੁਛ ਸਿਖਾ ਸਕੀ ਹਾਂ, ਕਿ ਆਪਾਂ ਪੰਜਾਬੀ ਹਾਂ, ਪੰਜਾਬੀਆਂ ਨੂੰ ਤਾਂ ਆਪਾਂ ਸਿਖਾ ਸਕਦੇ ਹਾਂ, ਪਰ ਮੈਨੂੰ ਇਹ ਬਹੁਤ ਹੀ ਜ਼ਿਆਦਾ ਖੁਸ਼ੀ ਹੋਈ ਹੈ ਕਿ ਇੱਕ ਅਮਰੀਕਨ ਮੂਲ ਦੀ ਲੇਡੀ ਨੂੰ ਮੈਂ ਜਿਹੜਾ ਉਹ ਸਿਮਰਨ ਸਿਖਾਇਆ ਅਤੇ ਮੈਨੂੰ ਬਹੁਤ ਜ਼ਿਆਦਾ ਮੇਰੇ ਮਨ ਨੂੰ ਖੁਸ਼ੀ ਹੋਈ ਹੈ ਜੀ। ਸੋ ਉਹਦੇ ਵੀ ਦੁੱਖ ਦੂਰ ਹੋਏ ਆ ਸਿਰਫ ਸਿਮਰਨ ਸੁਣ ਕੇ, ਅਤੇ ਹੁਣ ਉਹ ਕਰਨ ਵੀ ਲੱਗ ਗਈ ਹੈ। ਜਿਹੜੇ ਉਹਦੇ ਹੋਰ ਵੀ ਕੋਈ ਉਹਨੂੰ ਕੋਈ ਮਾੜੀ ਮੋਟੀ ਹੋਊਗੀ ਤਕਲੀਫ, ਤੇ ਉਹ ਵੀ ਉਹਦੀ I think so ਸਿਮਰਨ ਦੇ ਨਾਲ ਬਿਲਕੁਲ ਠੀਕ ਹੋ ਜਾਣੀ ਆ, ਕਿਉਂਕਿ ਮੈਨੂੰ ਬਹੁਤ ਜ਼ਿਆਦਾ ਵਿਸ਼ਵਾਸ ਹੈ। ਸੋ ਮੈਨੂੰ ਵਿਸ਼ਵਾਸ ਆ ਤਾਂ ਸਭ ਕੁਛ ਉਹਦਾ ਵੀ ਠੀਕ ਹੋ ਜਾਣਾ ਬਿਲਕੁਲ। ਸੋ ਮੈਂ ਇਹੀ ਸਾਰਿਆਂ ਨੂੰ ਕਹਿੰਦੀ ਹਾਂ ਕਿ ਜਦੋਂ ਵੀ ਆਪਾਂ ਗਰੁੱਪ ਦੇ ਵਿੱਚ ਆਉਂਦੇ ਹਾਂ, ਕਈ ਵਾਰੀ ਆਪਾਂ ਦੱਸਣ ਲੱਗ ਜਾਂਦੇ ਹਾਂ ਕਿ ਸਾਨੂੰ ਸਾਡੀ ਆਹ ਪ੍ਰੋਬਲਮ ਆਹ ਪ੍ਰੋਬਲਮ ਆ, ਵਿਸ਼ਵਾਸ ਕਰਕੇ ਜੇ ਆਪਾਂ ਉਹ ਵਾਹਿਗੁਰੂ ਦਾ ਸਿਮਰਨ ਕਰਾਂਗੇ, ਆਪਾਂ ਮਨੋਂ ਕਰਾਂਗੇ ਨਾ, ਆਪਣੇ ਮਨ ਤੋਂ ਕਰਾਂਗੇ, ਅੰਦਰੋਂ ਕਰਾਂਗੇ, ਤਾਂ ਡੈਫੀਨੇਟਲੀ ਫਿਰ ਆਪਾਂ ਨੂੰ ਜਿਹੜੀ ਉਹ ਵਾਹਿਗੁਰੂ ਸਿਮਰਨ ਦੀ ਪਾਵਰ ਆਪਾਂ ਨੂੰ ਪਤਾ ਕਿ ਉਹਦੀ ਕਿੰਨੀ ਜ਼ਿਆਦਾ ਪਾਵਰ ਆ ਕਿ ਉਹਦੇ ਨਾਲ ਆਪਾਂ ਨੂੰ ਸਭ ਕੁਛ ਹੀ ਬਿਨਾਂ ਮੰਗਿਆ ਹੀ ਮਿਲ ਜਾਂਦਾ, ਕੁਛ ਮੰਗਣਾ ਨਹੀਂ ਪੈਂਦਾ। ਸੋ ਇੰਨਾ ਹੀ ਕਿ ਜੇ ਮੈਂ ਕੁਛ ਵੱਧ ਘੱਟ ਬੋਲ ਗਈ ਹੋਵਾਂ, ਸੋ ਸਾਡੇ ਪ੍ਰਿੰਸੀਪਲ ਸਾਹਿਬਾਨ ਜੀ ਤੇ ਸਾਧ ਸੰਗਤ ਜੀ ਅਤੇ ਗੁਰੂ ਗ੍ਰੰਥ ਸਾਹਿਬ ਜੀ ਮੈਨੂੰ ਮਾਫ ਕਰ ਦੇਣਾ। ਬੋਲਣ ਵਿੱਚ ਥੋੜ੍ਹੀ ਤੇਜ਼ੀ ਸੀ, ਮੈਂ ਹੁਣੇ ਹਜੇ ਕੰਮ ਤੋਂ ਆਈ ਸੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।